ਕਿਉਂਕਿ ਜੇ ਉਹ ਵੀਰ ਹਰ ਕੇ ਤੇ ਸਮਝ ਲੋ ਸਾਰੀ ਕੌਮ ਹੀ ਹਰ ਗਈ ਸਮਝ ਲੋ ਸਾਡਾ ਵਜੂਦ ਹੀ ਹਰ ਗਿਆ ਪੰਜਾਬ ਦੀ ਸਮਝ ਲੋ ਜਿਹੜੀ ਇੱਕ ਅਣਖ ਗੈਰਤ ਆ ਇਤਿਹਾਸ ਆ ਉਹ ਸਾਰਾ ਹੀ ਹਰ ਗਿਆ ਸੀ ਕਾਰ ਨਹੀਂ ਨਹੀਂ ਅਹੀਂ ਵੀ 8 8 9 ਸਾਲ ਜੇਲ ਕੱਤੀ ਆ ਤੇ ਹੰਗ ਜੀ ਸੁਨੇ ਕਤਲ ਦੇ ਵਿੱਚ 8 9 ਸਾਲ ਹੀ ਜੇਲ ਕੱਟ ਕੱਤੀ ਆ ਔਰ ਜਿਹੜਾ ਇਦਾਂ ਦਿਬੜੂ ਕਾ ਜੇਲ੍ਹ ਚ ਸੁੱਟ ਦੇਣਾ ਆਸਾਨ ਦੀ ਜੇਲ੍ਹ ਦਿਬੜੂ ਕਾ ਜੇਲ੍ਹ ਦੇ ਵਿੱਚ ਸੁਖਣਾ ਨੌਜਵਾਨਾਂ ਨੂੰ ਪੰਜਾਬੀ ਨੌਜਵਾਨਾਂ ਨੂੰ ਇਹਨਾਂ ਦੇ ਅੰਦਰ ਕਿੰਨਾ ਵੀ ਯਾਰ ਭਰਿਆ ਦੌਦ ਅਬਰਾਹਮ ਦਾ ਜਿਹੜਾ ਰਾਈਟ ਹੈਂਡ ਸੀ ਅਬੂ ਸਲੇਮ ਉਹ ਬੰਬੇ ਦਾ ਸੀ ਔਰ ਬੰਬੇ ਦੀ ਜੇਲ੍ਹ 'ਚ ਰਹਿ ਰਿਹਾ ਵਾ ਓ ਸੌਰੀ ਤਿਹਾਰ ਜੇਲ੍ਹ 'ਚ ਰਹਿ ਰਿਹਾ ਵਾ ਪਰ ਉਹ ਇਦਾਂ ਥੋੜਾ ਕੀਤਾ ਗਿਆ ਕਿ ਉਹ ਉਹਨੂੰ ਇੰਨੀ ਦੂਰ ਇਹਦਾ ਮਤਲਬ ਵੀ ਅਬੂ ਸਲੇਮ ਨਾਲੋਂ ਵੀ ਜ਼ਿਆਦਾ ਦੌਦ ਬ੍ਰਹਿਮ ਨਾ ਨੂੰ ਜਦਾ ਉਹ ਇਹਨਾਂ ਨੂੰ ਸਾਡੇ ਨਾਲ ਖੰਦਕ ਦੇਖੋ ਜਿੱਦਨ ਮੇਰੀ ਸਿਕਿਉਰਿਟੀ ਨੂੰ ਇਹਨਾਂ ਨੇ ਹਰਾਸ ਕੀਤਾ ਔਰ ਜਦੋਂ ਉਹਨਾਂ ਨੂੰ ਬਾਰ ਬਾਰ ਇਹ ਕਹਿੰਦੇ ਥਾਣੇ ਆਓ ਤੁਹਾਡੀਆਂ ਫੋਟੋਆਂ ਲਵਾਂੀਆਂ ਔਰ ਇਹ ਵੀਰੋ ਕਿਤੇ ਬੰਦ ਦੀ ਗੱਲ ਕਿ ਇੱਕ ਬੰਦਾ ਇੰਨੇ ਖਤਰਨਾਕ ਉਹਦੀ ਦੁਸ਼ਮਣੀ ਹੋਵੇ ਔਰ 300 ਬੈੱਡਡ ਹਸਪੀਟਲ ਚਲਾ ਰਿਹਾ ਹੋਵੇ ਔਰ ਉਹ ਬੰਦੇ ਦੇ ਨਾਲ ਅਗਰ 3-4 ਬੰਦੇ ਚੱਲਦੇ ਨੇ ਉਹਦੀ ਜਾਨਵਾਲ ਦੀ ਰਾਖੀ ਲਈ ਉਹ ਰੂਵੀ ਇਹਨਾਂ ਨੂੰ ਚੁੱਭਦੇ ਨੇ ਔਰ ਜੇ ਮੈਂ ਆ ਹਸਪੀਟਲ ਚਲਾ ਰਿਆ ਹਾਂ 300 ਬੈਡਰ ਹਸਪੀਟਲ ਚਲਾ ਰਿਆ ਹਾਂ ਕਿੱਦਾਂ ਇਹਨਾ ਹੁਣ ਇਹ ਵੀਰ ਇੱਥੇ ਸਾਡੇ ਕੋ ਆਗੇ ਨਹੀਂ ਇਹਨਾਂ ਦਾ ਇਲਾਜ ਹੋ ਜਾਣਾ ਜੇ ਨਾ ਇਹ ਹਸਪੀਟਲ ਹੁੰਦਾ ਤੇ ਇਦਾਂ ਕਿਸੇ ਨੇ ਪਲੇਟ ਫਰੂਟ ਪਾ ਦੇਣੀ ਸੀ ਤੇ ਇਦਾਂ ਹੀ ਲੱਤ ਖਰਾਬ ਹੋ ਜਾਣੀ ਸੀ ਤੇ ਇਦਾਂ ਹੀ ਮਤਲਬ ਪਚਾ ਰਹੇ ਨੇ ਰੋਲ ਜਾਣਾ ਹੈਗਾ ਔਰ ਇਹਨਾਂ ਦੇ ਸਰਦੀ ਘਰ ਚੱਲਦਾ ਹੈ ਉਦੋਂ ਕਿਦਣਾ ਕਿਦੇ ਦੇਖੋ ਅਹੀਂ ਸਾਰੇ ਨੂੰ ਪਿਆਰ ਕਰਨ ਵਾਲੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਕਰਨ ਵਾਲਾ ਬੰਦਾ ਮੇਰੇ ਦਿਲ 'ਚ ਵੀ ਆ ਗਿਆ ਵੀ ਯਾਰ ਕਿਦਣਾ ਕਿਦੇ ਵਾਕਈ ਗੁਲਾਮ ਵਾਕਈ ਯਾਰ ਅਸੀਂ ਗੁਲਾਮ ਆ ਇਹੀ ਆਪੇ ਰੱਖਿਆ ਵਾਸਤੇ ਇਹਨੇ ਬੰਦੇ ਰੱਖ ਸਕਦੇ ਸਿਰਫ ਕੀ ਇੱਕ ਪ੍ਰਚਾਰ ਕਰਦੇ ਸਨ ਔਰ ਇਹਨਾਂ ਨੂੰ ਇੰਨਾ ਚੁਬਦੇ ਚੁਬਦੇ ਇਹਨੇ ਸਾਡੇ ਨੌਜਵਾਨ ਕੀ ਇਹਨਾਂ ਨੇ ਕਿੱਦਾਂ ਦਿਬੜੂ ਗੱਲ ਜੇ ਵੀ ਆਸਾਨ ਦੇ ਵਿੱਚ ਨਾਉ ਮਾ ਵੀ ਉਹ ਮਿਲਣ ਜਾ ਸਕਦੇ ਨਾ ਉੱਥੋਂ ਵੀ ਗੱਲਬਾਤ ਆ ਸਕਦੀ ਆ ਔਰ ਉੱਥੇ ਵੀ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ ਕਿਉਂਕਿ ਜੇ ਉਹ ਵੀਰ ਹਰ ਗਏ ਤੇ ਸਮਝ ਲਓ ਸਾਰੀ ਕੌਮ ਹੀ ਹਰ ਗਈ ਸਮਝ ਲਓ ਸਾਡਾ ਵजूद ਹੀ ਹਰ ਗਿਆ ਪੰਜਾਬ ਦੀ ਸਮਝ ਲਓ ਜਿਹੜੀ ਇੱਕ ਅਣਖ ਗੈਰਤ ਆ ਇਤਿਹਾਸ ਉਹ ਸਾਰਾ ਹੀ ਹਰ ਗਿਆ ਸਮਝੋ ਕਾਰਨ ਕੀ ਆ ਕਾਰਨ ਨਹੀਂ ਨਹੀਂ ਅਹੀਂ ਵੀ 8 8 9 9 ਸਾਲ ਜੇਲ੍ਹ ਕੱਤੀ ਆ ਨਿਹੰਗ ਜੀ ਸਿੰਘ ਪੂਲੇ ਕਤਲ ਦੇ ਵਿੱਚ 8 9 ਸਾਲ ਅਹੀਂ ਵੀ ਜੇਲ੍ਹ ਕੱਟ ਕੱਤੀ ਆ ਪਰ ਜਿਹੜਾ ਇਦਾਂ ਦਿਬੜੂ ਗੱਲ ਜੇਲ੍ਹ ਚ ਛੁੱਟ ਦੇਣਾ ਆਸਾਨ ਦੀ ਜੇਲ੍ਹ ਦਿਬੜੂ ਕੱਢ ਜੇਲ੍ਹ ਦੇ ਵਿੱਚ ਸੁਠਣਾ ਨੌਜਵਾਨਾਂ ਨੂੰ ਪੰਜਾਬੀ ਨੌਜਵਾਨਾਂ ਨੂੰ ਇਹਨਾਂ ਦੇ ਅੰਦਰ ਕਿੰਨਾ ਦਇਰ ਭਰਿਆ ਕਿ ਇਹਨਾਂ ਨੇ ਉਹਨਾਂ ਵਿਚਾਰਿਆਂ ਨੂੰ ਕੀ ਉਹਨਾਂ ਨੇ ਕੀਤਾ ਸੀ ਸਿਰਫ ਕੀ ਇੱਕ ਪ੍ਰਚਾਰ ਕਰਦੇ ਸਨ ਔਰ ਇਹਨਾਂ ਨੂੰ ਇੰਨਾ ਚੁਬਦੇ ਚੁਬਦੇ ਇਹਨਾਂ ਦੇ ਨੌਜਵਾਨ ਕਿ ਇਹਨਾਂ ਨੇ ਕਿੱਦਾਂ ਦਿਬੜੂ ਗੱਲ ਜੇ ਆਸਾਮ ਦੇ ਵਿੱਚ ਨਾ ਉਹ ਮਾਂ ਵਿਓ ਮਿਲਣ ਜਾ ਸਕਦੇ ਨਾ ਉੱਥੋਂ ਕੋਈ ਗੱਲਬਾਤ ਆ ਸਕਦੀ ਆ ਔਰ ਉੱਥੇ ਵੀ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ ਦਊਦ ਅਬਰਾਹਮ ਦਾ ਜਿਹੜਾ ਰਾਈਟ ਹੈਂਡ ਸੀ ਅਬੂ ਸਲੇਮ ਉਹ ਬੰਬੇ ਦਾ ਸੀ ਔਰ ਬੰਬੇ ਦੀ ਜੇਲ੍ਹ 'ਚ ਹੀ ਰਹਿ ਰਿਹਾ ਵਾ ਔਰ ਸੌਰੀ ਤਿਹਾਰ ਜੇਲ੍ਹ 'ਚ ਰਹਿ ਰਿਹਾ ਵਾ ਪਰ ਉਹ ਇਦਾਂ ਥੋੜਾ ਕੀਤਾ ਗਿਆ ਕਿ ਉਹਨੂੰ ਐਡੀ ਦੂਰ ਇਹਦਾ ਮਤਲਬ ਵੀ ਅੱਬੂ ਸਲੀਮ ਨਾਲੋਂ ਵੀ ਜ਼ਿਆਦਾ ਦਾਊਦ ਬਰਹਿਮ ਨਾਲੋਂ ਵੀ ਜ਼ਿਆਦਾ ਉਹ ਇਹਨਾਂ ਨਾਲ ਸਾਡੇ ਨਾਲ ਖੰਧਕ ਸਾਡੀ ਸੰਸਥਾ ਨਾਲ ਵੀ ਕਾਫੀ ਲੋਕ ਜੁੜੇ ਨੇ ਹਿਆਰਾਂ ਦੇ حساب ਨਾਲ ਸਾਡੇ ਮੈਂਬਰ ਨੇ ਮਤਲਬ ਖਡੂਰ ਸਾਹਿਬ ਅੰਮ੍ਰਿਤਸਰ ਹਲਕੇ 'ਚ ਉਹਨਾਂ ਨਾਲ ਵੀ ਹੀ رابطہ ਕਰ ਰਹੇ ਆ ਔਰ ਮੈਂ ਆਪਣੇ ਵੱਲੋਂ ਵੀ ਵੀਰੋ ਇੱਕ ਬੇਨਤੀ ਕਰਦਾ ਹਾਂ ਕਿ ਜਰੂਰ ਜਿੱਦਾਂ ਮੈਂ ਕਿਹਾ ਹੈ ਕਿ ਇਹ ਇੱਕ ਮਤਲਬ ਵਜੂਦ ਵਜੂਦ ਦਾ ਸਵਾਰ ਹੈ ਵਜੂਦ ਦਾ ਜੇ ਅਗਰ ਉਹ ਵੀਰ ਹਰ ਜਾਂਦਾ ਹੈ ਤਾਂ ਸਮਝ ਲਓ ਕਿ ਸਾਰੀ ਕੌਮ ਹੀ ਹਰ ਗਈ ਸਾਰਾ ਭਾਈਚਾਰਾ ਹੀ ਹਰ ਗਿਆ ਔਰ ਜੇ ਮੈਂ ਆ ਹਸਪੀਟਲ ਚਲਾ ਰਿਹਾ ਹਾਂ 300 ਬੈਡਰ ਹਸਪੀਟਲ ਚਲਾ ਰਿਹਾ ਹਾਂ ਕਿਦਾਂ ਇਹਨਾ ਹੁਣ ਇਹ ਵੀਰ ਇੱਥੇ ਸਾਡੇ ਕੋ ਆਗੇ ਨਹੀਂ ਇਹਨਾਂ ਦਾ ਇਲਾਜ ਹੋ ਜਾਣਾ ਜੇ ਨਾ ਇਹ ਹਸਪੀਟਲ ਹੁੰਦਾ ਇਹ ਇਦਾਂ ਹੀ ਕਿਸੇ ਨੇ ਪਲੇਟ ਕੂਟ ਪਾ ਜਣੀ ਸੀ ਤੇ ਇਦਾਂ ਹੀ ਲੱਤ ਖਰਾਬ ਹੋ ਜਾਣੀ ਸੀ ਤੇ ਇਦਾਂ ਹੀ ਮਤਲਬ ਪਚਾ ਰਿਆ ਨੇ ਰੋਲ ਜਾਣਾ ਹੈਗਾ ਔਰ ਇਹਨਾਂ ਦੇ ਸਰਦੇ ਘਰ ਚੱਲਦਾ ਹੈ ਔਰ 300 ਬੈਡਰ ਦਾ ਮੈਂ ਹਸਪੀਟਲ ਚਲਾ ਰਿਆ ਹਾਂ ਔਰ ਕਿਹੜੇ ਕੇਸ ਚੋਂ ਮੈਂ ਬਾਹਰ ਆਇਆ ਹਾਂ ਤੁਸੀਂ ਸਭ ਜਾਣਦੇ ਹੋ ਔਰ ਮੇਰੇ ਮੈਂ ਕੋਈ 5-7 ਆਪਣੀ ਸਿਕਿਉਰਿਟੀ ਆਪਣੀ ਰੱਖਿਆ ਵਾਸਤੇ ਜਿਹੜੇ ਆਰਮੀ ਦੇ ਵਿੱਚੋਂ ਰਿਟਾਇਰ ਹੁੰਦੇ ਨੇ ਫੌਜੀ ਮਰੇ ਵਧੀਆ ਜਿਹੜੇ ਬੰਦੇ ਬਹੁਤ ਜੈਨੂਨ ਆਪਣੀ ਨੌਕਰੀ ਕਰਕੇ ਆਉਂਦੇ ਨੇ ਉਹਨਾਂ ਨੂੰ ਸਰਟੀਫਿਕੇਟ ਵੀ ਮਿਲੇ ਨੇ ਕੱਲੇ-ਗੱਲੇ ਫੌਜੀ ਨੂੰ ਸਰਟੀਫਿਕੇਟ ਮਿਲਿਆ ਹੈ ਜਿੰਨਾ ਮੁਕਾਬਲੇ ਤੱਕ ਕੀਤੇ ਨੇ ਉਥੇ ਜੰਮੂ ਐਂਡ ਕਸ਼ਮੀਰ ਜਿਹੜਾ ਬਾਰਡਰਾਂ ਤੇ ਦੇਖੋ ਜਿੱਦਨ ਮੇਰੀ ਸਿਕਿਉਰਿਟੀ ਨੂੰ ਇਹਨਾਂ ਨੇ ਹਰਾਸ ਕੀਤਾ ਔਰ ਜਿੱਦਨ ਉਹਨਾਂ ਨੂੰ ਬਾਰ-ਬਾਰ ਇਹ ਕਹਿੰਦੇ ਥਾਣੇ ਆਓ ਤੁਹਾਡੀਆਂ ਫੋਟੋਆਂ ਲਵਣੀਆਂ ਔਰ ਇਹ ਵੀਰ ਕਿਤੇ ਵੱਢੀ ਗੱਲ ਕਿ ਇੱਕ ਬੰਦਾ ਇੰਨੇ ਖਤਰਨਾਕ ਉਹਦੀ ਦੁਸ਼ਮਣੀ ਹੋਵੇ ਔਰ 300 ਬੈੱਡ ਹਸਪੀਟਲ ਚਲਾ ਰਿਆ ਹੋਵੇ ਔਰ ਉਹ ਬੰਦੇ ਦੇ ਨਾਲ ਅਗਰ 3-4 ਬੰਦੇ ਚੱਲਦੇ ਨੇ ਉਹਦੀ ਜਾਨਵਾਲ ਦੀ ਰਾਖੀ ਲਈ ਉਹ ਵੀ ਇਹਨਾਂ ਨੂੰ ਚੁਭਦੇ ਨੇ ਸਿਰਫ ਤੇ ਜੇ ਇੱਥੇ ਆਮ ਮਹੱਲਿਆਂ ਦੇ ਪ੍ਰਧਾਨ ਨੇ ਜਿਹੜੇ ਮੂੰਹ 'ਚ ਯਾਰ ਉਗਲਦੇ ਨੇ ਉਹਨਾਂ ਨੂੰ ਇਹਨਾਂ ਨੇ 5-5 ਗਨਮੈਨ ਉਦਾਂ ਹੀ ਦਿੱਤੇ ਨੇ ਤੇ ਜੇ ਅਹੀਂ ਰੱਖੇ ਹੋਏ ਨੇ ਤਨਖਾਹ ਦਿੰਦੇ ਆ ਤੇ ਉਹ ਇਹਨਾਂ ਨੂੰ ਚੁਭਦੇ ਨੇ ਇਹ ਗੁਲਾਮੀ ਦੀ ਇਨਸਾਨੀ ਹੈ ਕਿ ਨਹੀਂ ਉਦੋਂ ਕਿਦਣਾ ਕਿਤੇ ਦੇਖੋ ਅਹੀਂ ਸਾਰੇ ਨੂੰ ਪਿਆਰ ਕਰਨ ਵਾਲੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਕਰਨ ਵਾਲਾ ਬੰਦਾ ਮੇਰੇ ਦਿਲ 'ਚ ਵੀ ਆ ਗਿਆ ਵੀ ਯਾਰ ਕਿਦਣਾ ਕਿਤੇ ਵਾਕਈ ਗੁਲਾਮ ਵਾਕਈ ਯਾਰ ਅਸੀਂ ਗੁਲਾਮ ਆ ਕਿਹੀਂ ਆਪਣੀ ਰੱਖਿਆ ਵਾਸਤੇ ਵੀ ਨਹੀਂ ਬੰਦੇ ਰੱਖ ਸਕਦੇ ਇਹ ਵਾਕਈ ਇਸ ਤੋਂ ਵੱਡੀ ਗੁਲਾਮੀ ਦੀ ਨਸਾਨੀ ਕਿਹੜੀ ਆ ਕਿ ਤੁਹਾਡੀ ਇੰਨੀ ਲਾਕਡਾਟ ਤੇ ਤੁਸੀਂ ਅਗਰ ਆਪਣੀ ਰੱਖਿਆ ਵਾਸਤੇ ਬੰਦੇ ਦਾ 5-7 ਰੱਖੇ ਨੇ ਤੇ ਉਹ ਵੀ ਇਹਨਾਂ ਨੂੰ ਛੁਭ ਰਹੇ ਨੇ ਉਹਨਾਂ ਨੂੰ ਵੀ ਕਹਿੰਦੇ ਨੇ ਕਿ ਚਲੇ ਜਾਓ ਸਾਡਕੇ ਨੂੰ ਕਲੇ ਪਰ ਇਹ ਉਹ ਨਾਂ ਤੇ ਉਹਨਾਂ ਜਾਣਾ ਉਹ ਵੀ ਅ ਇੱਕ ਪਿਆਰ ਹੁੰਦਾ ਹੈ ਸਾਡਾ ਇੱਕ ਦੂਸਰੇ ਨਾਲ ਅਸੀਂ ਇੱਕ ਦੂਸਰੇ ਜਾਨ ਸਵਰ ਕਰਦੇ ਹਾਂ ਔਰ ਬਾਕੀ ਵਾਹਿਗੁਰੂ ਦੀ ਕਿਰਪਾ ਹੈ ਚਲੋ ਖੈਰ ਵੀਰੋ ਤੇ ਬਾਕੀ ਜਿਸ ਬੰਦੇ ਦੇ ਜਿਸ ਬੰਦੇ ਨੂੰ ਉਹ ਜਿਸ ਬੰਦੇ ਦਾ ਮਰਡਰ ਹੋਇਆ ਚਲੋ ਅੰਮ੍ਰਿਤਸਰ ਜੇਲ੍ਹ ਜਿਹੰਗਜੀ ਸਿੰਘ ਪੂਲਾ ਉਹ ਬੰਦੇ ਨੇ ਇਨਾ ਜ਼ੁਲਮ ਕੀਤਾ ਹੀ ਹੀ ਪਰਿਵਾਰਾਂ ਦੇ ਪਰਿਵਾਰ ਹੀ ਅੱਗ ਲਾ ਲਾ ਜਲਾਤੇ ਸੀਗੇ ਜਟਾਣੇ ਦਾ ਪਰਿਵਾਰ ਹੋਰ ਕਈ ਪਰਿਵਾਰ ਉਹਨੇ ਜਿੰਦੀ ਪਰਿਵਾਰਾਂ ਦੇ ਪਰਿਵਾਰ ਹੀ ਮਾਰ ਦਿੱਤੇ ਸੀ ਬੰਦਿਆਂ ਨੂੰ ਵੱਢ ਕੇ ਉਹਨਾਂ ਦੇ ਟੁਟੇ ਕਰ ਕਰਕੇ ਤੇ ਪਾਣੀ ਜਿਹਾ ਅਵਾਰਦਾ ਸੀਗਾ ਔਰ ਉਹ ਬੰਦੇ ਨੇ ਇੰਨੀ ਹੱਤ ਕਰਾਈ ਹੈ ਕਿ ਐਸ ਸਦੀ ਦਾ ਅਗਰ ਸਭ ਤੋਂ ਯਾਲਮ ਉਹ ਸਭ ਤੋਂ ਬੇ ਰਹਿਮ ਬੰਦਾ ਦੇਖਿਆ ਜਾਵੇ ਪੂਰੀ ਸਦੀ ਦਾ ਕਦੀ ਬੰਦਿਆਂ ਦੇ ਵੀ ਵੇਖਿਆ ਤੁਸੀਂ ਸੁਣਿਆ ਕਦੀ ਕਿ ਬੰਦਿਆਂ ਦੇ ਵੀ ਛੁੱਟ ਛੋਟੇ ਟੋਟੇ ਕਰਕੇ ਉਹਨਾਂ ਨੂੰ ਪਾਣੀ ਤੇ ਬਾਲਿਆ ਜਾਂਦਾ ਹੈ ਔਰ ਔਰ ਬੱਚੀ ਜੋਗਾ ਸਿੰਘ ਜੋਗੀ ਸਾਡੇ ਇੰਨੇ ਵੱਡੇ ਪੰਜਾਬ ਦੇ ਨਾਮਵਰ ਕਿਸਰ ਸੀ ਉਹਦੀ ਪੋਤਰੀ ਵਿਚਾਰੀ ਨੇ ਚੁੱਕ ਕੇ ਲੈ ਗਈ ਔਰ ਵੀਰੂ ਉਸ ਬੰਦੇ ਨੂੰ ਇਹਨਾਂ ਨੇ ਬਲੈਕ ਜੈੱਡ ਸਿਕਿਉਰਿਟੀ ਦਿੱਤੀ ਹੁੰਦੀ ਸੀ ਔਰ ਉਹਦੇ ਅੱਗੇ ਪਿੱਛੇ ਬੁਲਟ ਪ੍ਰੂਫ ਗੱਡੀਆਂ ਲਾਈਆਂ ਹੁੰਦੀਆਂ ਸੀ ਔਰ ਉਹਨੂੰ ਪ੍ਰੋਪਰ ਸਿਕਿਉਰਿਟੀ ਦਿੱਤੀ ਹੁੰਦੀ ਸੀ ਔਰ ਇਦਾਂ ਦੇ ਵੈਪਨ ਹੁੰਦੇ ਸੀ ਉਹਦੇ ਕੋਲ ਡਰਮ ਮਸ਼ੀਨ ਗਨਾਂ ਔਰ 10-10 ਗੱਡੀਆਂ ਦਾ ਕਾਫਲਾ ਔਰ ਪੈਟਰੋਲ ਵੀ ਸਰਕਾਰ ਨੇ ਪਵਾ ਕੇ ਦੇਣਾ ਵਿੱਚ ਔਰ ਨਾਲ ਘਟੋ ਘਟ 30-35 ਬਲੈਕ ਕਮਾਂਡੋ ਉਹਨੂੰ ਦਿੱਤੇ ਹੁੰਦੇ ਹੀ ਉਦੋਂ ਬਲੈਕ ਜੈੱਡ ਸਿਕਿਉਰਿਟੀ ਉਹਨੂੰ ਕਿਹਾ ਜਾਂਦਾ ਹੈ ਉਹ ਰੋ ਪਾਪ ਖਤਮ ਹੋਇਆ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਪ੍ਰਮਾਤਮਾ ਦੀ ਸੇਵਾ ਲਈ ਔਰ ਅੱਜ ਹੀ ਬਾਹਰ ਆਏ ਆ ਤੇ ਉਹ ਬੰਦੇ ਨੂੰ ਬਹੁਤ ਜ਼ਰੂਰਤ ਹੀ ਸਿਕਿਉਰਿਟੀ ਦੀ ਬੜੇ ਚੰਗੇ ਕੰਮ ਕਰਦਾ ਸੀ ਅਗਰ ਅਹੀਂ ਕਰ ਰਹੇ ਆ ਤੇ ਇਹਨਾਂ ਨੂੰ chubਦੀ ਆ ਸਾਡੀ ਸਿਕਿਉਰਿਟੀ ਇਹ ਗੁਲਾਮੀ ਦੀ ਇਨਸਾਨੀ ਨਹੀਂ ਤੇ ਹੋਰ ਕੀ ਹੈ ਇਥੋਂ ਫਿਰ ਸਾਡੇ ਵਰਗੇ ਬੰਦਿਆਂ ਨੂੰ ਇਹ ਅਹਿਸਾਸ ਹੁੰਦਾ ਹੈ ਜਿਹੜੇ ਸਾਰੀ ਮਾਨਵਤਾ ਦੀ ਸੇਵਾ ਕਰਨ ਲਏ ਨੇ ਸਾਨੂੰ ਵੀ احساس ਹੁੰਦਾ ਹੈ ਕਿ ਯਾਰ ਵਾਕੇ ਇਸ ਦੇਸ਼ ਵਿੱਚ ਵਾਕੇ ਕਿਤੇ ਨਾ ਕਿਤੇ ਗੁਲਾਮ ਆ ਸੀ ਤੇ ਤਾਂ ਹੀ ਮਤਲਬ ਸਾਨੂੰ ਇੰਨਾ ਵੀ ਹੱਕ ਨਹੀਂ ਕਿ ਅਸੀਂ ਆਪਣੀ ਜਾਨ ਮਾਨ ਦੀ ਰਾਖੀ ਕਰਨ ਵਾਸਤੇ ਪੈਸੇ ਦੇ ਕੇ ਬੰਦੇ ਆਪਣੇ ਨਾਲ ਸਿਕਿਉਰਿਟੀ ਵਾਲੇ ਰੱਖ ਲਈਏ ਉਹੀ ਹੱਕ ਨਹੀਂ ਸਾਨੂੰ ਚਿਰੋਂ ਖੈਰ ਨਹੀਂ ਰਿਓ ਇਹ ਗੱਲਾਂ ਚਲੋ ਮੇਂ ਚਲਦੀਆਂ ਰਹਿੰਦੀਆਂ ਨੇ ਬਾਕੀ ਉਹੀ ਗੱਲ ਗੱਲ ਉੱਥੇ ਜੁੜ ਜਾਂਦੀ ਹੈ ਵੀ ਅਮਰਤਪਾਲ ਵੀਰ ਨੂੰ ਵੀ ਇਹਨਾਂ ਨੇ ਜਿਹੜਾ ਆਸਾਮ ਦੱਬੜੂ ਵਾਲ ਜੇਜ ਸੁਟਿਆ ਹੈ ਉਹ ਵੀ ਖੁੰਧ ਕਹੈ ਇਹਨਾਂ ਨੂੰ ਪੰਜਾਬੀ ਨੌਜਵਾਨਾਂ ਨਾਲ ਨਹੀਂ ਤੇ ਹੋਰ ਇਹਨੇ ਇਹਨੇ ਵੱਡੇ ਬਸ ਦਊਦ ਅਬਰਾਹਿਮ ਦਾ ਰਾਈਟ ਹੈਂਡ ਅਬੂ ਸਲੇਮ ਉਹ ਤਿਹਾਰ ਜੇਲ੍ਹ ਚਾਹੇ ਇਹਨੇ ਵੱਡੇ ਹੋਰ ਨਾਮਵਰ ਮਤਲਬ ਅ ਲੋਕ ਨੇ ਉਹ ਵੀ ਆਮ ਆਪਣੀਆਂ ਆਪਣੀਆਂ ਜੇਲਾਂ ਚ ਨੇ ਤੇ ਤੈਨੂੰ ਖੈਰ ਖੱ ਗੱਲ ਲੰਬੀ ਵੀ ਨਹੀਂ ਹੋ ਜਾਂਦੀ ਹੈ ਕਈ ਵਾਰ ਚਲੋ خیر ਮੈਂ ਇਹੀ ਇੱਕ ਲਾਸਟ ਬੇਨਤੀ ਕਰਾਂਗਾ ਕਿ ਖਡੂਰ ਸਾਹਿਬ ਹਲਕੇ ਵਾਲੇ ਲੋਕਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਵੀਰ ਨੂੰ ਇਸ ਤਰੀਕੇ ਨਾਲ ਜਿਤਾਓ ਕਿ ਇਹਨਾਂ ਲੋਕਾਂ ਨੂੰ ਇੱਕ ਵਾਰ ਇਹਨਾਂ ਨੂੰ ਨਾ ਇਹਨਾਂ ਦੇ ਦਿਮਾਗ ਨੂੰ ਝਟਕਾ ਲੱਗਣਾ ਚਾਹੀਦਾ ਹੈ ਕਿ ਲੋਕ ਆਪਣਿਆਂ ਨਾਲ ਇੰਨਾ ਪਿਆਰ ਕਰਦੇ ਨੇ ਔਰ ਇਹ ਖਡੂਰ ਸਾਹਿਬ ਹਲਕੇ ਵਾਲੇ ਨੇ ਹੱਥ ਚੀਆ ਵੀਰੋ ਬਾਕੀ ਚਲੋ ਫਿਰ ਜਿਨ੍ਹਾਂ ਨੇ ਸਾਰਾ ਪਰਿਵਾਰ ਚਲਾਉਣਾ ਹੈ ਉਹੀ ਮੰਝਦੇ ਜਿਹੜੋ ਪੈਜੰਨਾ ਕਿੰਨਾ ਔਖਾ ਹੋ ਜਾਂਦਾ ਹੈ ਸਾਡੀ ਇਹ ਭੈ ਅਮਰਤਾ ਰਹੀ ਹੈ ਧਮਾਲਾ ਸਜਾਇਆ ਹੈ ਔਰ ਅਸੀਂ ਇਹਦੀ ਅੱਖਾਂ ਵਿੱਚ ਅਥਰੂ ਨਹੀਂ ਆਉਣ ਦੇਣਾ ਜੇਕਰ ਇਹ ਇਹਨਾਂ ਨੂੰ ਇਹ ਡੋਲ ਗਏ ਤੇ ਫਿਰ ਸਮਝ ਲਓ ਸਾਡਾ ਕੀ ਸਾਡੀ ਸੇਵਾ ਕਰਨ ਦਾ ਕੀ ਫਾਇਦਾ ਸੋ ਇਹ ਕਰਕੇ ਚੜ੍ਹਦੀ ਕਲਾ 'ਚ ਰਹਿਣਾ ਕੋਈ ਗੱਲ ਇਲਾਜ ਹੋਏਗਾ ਜਾਣ ਕਿਸੇ ਦਾ ਨਾਮ ਸਰਹਦ ਹੈ। ਜੀ ਲੋਕ ਤੇ ਦੋ ਪ੍ਰਸ਼ੰਤ ਨੇ। ਹਏ। ਧਿਆਨ ਨਾਲ ਮੱਲਾਂ ਨਾਲ ਆਪਣੀ ਉਧਾਰਾਂ ਦੀ ਗੱਲ ਕਰੋ। ਇੱਕ ਮਰਜ਼ੀ ਇਹਨਾਂ ਦਾ ਚੂਲੇ ਚੂਲਾ ਬਦਲਿਆ ਹੈ ਵੀਰੇ ਚੂਲੇ ਦਾ ਪਰਸਨ ਹੋਇਆ ਹੈ। ਇੱਥੇ ਤੁਹਾਨੂੰ ਇਦਾਂ ਦੇ ਮਰੀਜ਼ ਦਿਖਵੇਂ ਨੇ ਕਿਸੇ ਦਾ ਗੋਡਾ ਬਦਲਿਆ ਕਿਸੇ ਦਾ ਚੂਲਾ ਬਦਲਿਆ ਕਿਸੇ ਦਾ ਰੀੜ ਦੀ ਹੱਡੀ ਦਾ ਪਰਸਨ ਕਿਸੇ ਦਾ ਦਿਮਾਗ ਦਾ ਪਰਸਨ। ਮਤਲਬ ਵੱਡੀਆਂ-ਵੱਡੀਆਂ ਸਰਜਰੀਆਂ ਜਿਹੜੀਆਂ ਬਾਹਰੋਂ 5-5 ਲੱਖ ਰੁਪਏ ਦੀਆਂ ਨਹੀਂ ਹੁੰਦੀਆਂ ਨੇ 4-4 ਲੱਖ ਦੀਆਂ ਹੁੰਦੀਆਂ ਨੇ। ਮਕਾਨ ਤੱਕ ਵੀ ਗਰੀਬੀ ਰੱਖ ਕੇ ਲਾ ਦ। ਮਕਾਨ ਤੱਕ ਵਕਾ ਦਿੰਦੇ ਨੇ ਦੇਖ ਲਓ ਵੀਰੇ ਹਸਪੀਟਲਾਂ ਬਾਰੇ। ਤਾਂ ਜਨੇ ਬਾਕੀ ਤੁਸੀਂ ਦੇਖ ਰਹੇ ਹੋ ਕਿ ਆਹ ਬੱਚੇ ਵੀ ਚਲੋ ਇਹਸੋਂ ਬੱਚੇ ਨੇ। ਔਰ ਇਹ ਸਾਰਾ ਪਰਿਵਾਰ ਹੈ ਇਹਨਾਂ ਦਾ। ਔਰ ਇਹ ਵੀਰ ਨੂੰ ਹੋਣਾ ਚਲੋ ਸਾਡੀ ਕੋਲ ਬੜੀ ਨਜਬਹਰ ਦੇ ਵਿੱਚ ਆਇਆ ਸੀਗਾ ਵੀਰ ਔਰ ਹੁਣ ਇਹ ਬਿਲਕੁਲ ਠੀਕ ਹੈ। ਔਰ ਕਾਫੀ ਨਜਬਹਰ ਹੋਇਆ ਸੀ ਦੋ ਆਈ। ਜੀ ਸਰ, ਅਨਕੌਂਸ਼ੀਅਸ ਸੀ। ਆਨਕੌਂਸ਼ੀਅਸ ਸੀ ਉਹਨੂੰ ਬਿਲਕੁਲ ਅੱਖਾਂ ਨਹੀਂ ਘੜਦੇ। ਨਾਗੇ ਨੂੰ ਪਹਿਚਾਣਦੇ ਸੀਗੇ ਦੇਸੀ ਨੂੰ ਹਾਂ ਔਰ ਇੱਥੇ ਚਲੋ ਅੱਗੇ ਦੇਖੋ ਦੇਖੋ ਠੀਕ ਨਹੀਂ ਔਰ ਸਾਡੇ ਵਾਸਤੇ ਅਹੀ ਪ੍ਰਾਊਡ ਵਾਲੀ ਗੱਲ ਹੁੰਦੀ ਹੈ ਵੀਰਿਆ ਕੀ ਹਾਲ ਸਸਵੀ ਰਾਜ ਜੀ ਤੁਹਾਡੀ ਕਿਵੇਂ ਹਾਂਜੀ ਜੀ ਮਾਦ ਜੀ ਇਹ ਵੀ ਠੀਕ ਹੈ ਔਰ 120 ਰੁਪਏ ਮੈਨੇ ਦੋ ਕੋ ਸੈਲੂਨਾਂ ਸਹੀ ਬਰੂ ਰੋਟੀ ਖਾਣੀ ਨਹੀਂ ਹੁੰਦੀ ਜੰਮੀਰ ਨੂੰ ਰੋਟੀ ਨੂੰ ਖਵਾ ਹੀ ਜਾਂਦੇ ਸ੍ਰੀ ਰਾਜ ਨਾਲ ਲੱਭੀ ਹੋ ਗਿਆ ਇਹ ਨਾਲ ਜਿੱਦਾਂ ਹਰੀਆਂ ਸਲਫੀਆਂ ਦਾ ਸੂਪ ਦਾਲਾਂ ਦਾ ਸੂਪ ਤੇ ਜੇ ਸ਼ੂਗਰ ਨਹੀਂ ਹੈ ਜੀ ਤੇ ਜੂਸ ਨਹੀਂ ਕਹੋ ਪਾਈ ਨੇ ਪਰਦਾ ਜੂਸ ਕਹੋ ਇਹਨਾਂ ਨੂੰ ਕੁਛ ਨਹੀਂ ਆ ਕੰਮ ਹਾਂ ਹੋਰ ਕੋਈ ਮਤਵਾ ਆਓ ਇਹਨਾਂ ਦੇ ਡਾਈਟ ਥੋੜੀ ਚੇਂਜ ਕਰੋ ਨਾ ਰੋਟੀ ਨਹੀਂ ਨਾ ਪਛ ਦਿਨ ਬਿਬਰੀ ਲੰਮੀ ਪਿਆ ਰੋਟੀ ਕਿਸਾ ਪਚ ਜੇਗੀ ਕੋਈ ਗੈਸ ਹੀ ਬਣਨੀ ਹੈ ਮਤਲਬ ਆ ਰੀਡ ਦੀ ਹੱਡੀ ਦਾ ਪ੍ਰਸ਼ਨ ਹੋਇਆ ਹੈ ਮਾਤਾ ਜੀ ਦਾ